ਅਮਰੀਕਾ ਸਰਦੇ ਤੋਂ ਪੁਰਜੀ ਪਿੜਦੇ ਰਹਿਣ ਵਾਲੇ 35 ਸਾਲਾ ਜਸ਼ਨਪ੍ਰੀਤ ਸਿੰਘ ਦੇ ਉੱਤੇ ਬੀਤੀ ਰਾਤ ਨੂੰ 75 ਵਿਅਕਤੀਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਜਿਸ ਤੋਂ ਬਾਅਦ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਜਸ਼ਨਪ੍ਰੀਤ ਮੈਡੀਕਲ ਸਟੋਰ ਦੇ ਵਿੱਚ ਕੰਮ ਕਰਦਾ ਸੀ ਦਿਰਾਤਸੋ ਮੈਂ ਆਪਣੀ ਗੱਡੀ ਵਿੱਚ ਤੇਲ ਪਾਉਣ ਗਿਆ ਸੀ ਤਾਂ ਤੇਲ ਪਵਾ ਕੇ ਜਦੋਂ ਵਾਪਸੀ ਦੌਰਾਨ ਉਸਨੇ ਗੱਡੀ ਰੋਕੀ ਤਾਂ ਗ੍ਰੇ ਕਲਰ ਦੀ ਕਾਰ ਤੋਂ ਵਿੱਚ ਉਤਰੇ ਨਕਾਬਪੋਸ਼ ਨੌਜਵਾਨਾਂ ਦੇ ਉਸਤੇ ਉਹ ਤੇ ਸੁੱਧੀ ਗੋਲੀ ਚਲਾ ਦਿੱਤੀ ਹੈ ਗੋਲ ਯੂਸ ਦੇ ਧੌਣ ਦੇ ਵਿੱਚ ਲੱਗ ਜਿਸ ਕਰਕੇ ਉਸ ਨੂੰ ਫੌਰੀ ਤੌਰ ਤੇ ਅੰਮ੍ਰਿਤ ਸਰਦੇ ਨੀਜ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਸੋ ਘਟਨਾ ਦੀ ਸੂਚਨਾ ਅਮਨਦੀਪ ਹਸਪਤਾਲ ਦੇ ਵੱਲੋਂ ਸਿੱਧੀ ਥਾਣਾ ਚਾਟੀਪੁਰ ਪੁਲਿਸ ਨੂੰ ਦਿੱਤੀ ਗਈ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਹਾਂ ਦੋ ਪਤਾ ਨਹੀਂ ਗੱਡੀ ਤਾਂ ਕਿ ਮਿੰਨਾ ਗੱਡੀ ਕੱਢੀ ਨਹੀਂ ਚਾਬੀ ਵੀ ਕਿਸੇ ਕਰ ਰੱਖੀ ਸਗੋਣੇ ਤੇ ਪਰ ਸੇ ਮੁੰਡੇ ਦਾ ਫੋਕਾਲੀ ਮੁੰਡੇ ਦਾ ਫੋਨ ਆਇਆ ਗੱਡੀ ਠੀਕਰ ਵਾਲਾ ਮੇਰੇ ਕੋਲ ਟਾਈਮ ਹੈਗਾ ਵੇ ਤੇ ਗੱਡੀ ਠੀਕ ਮੈਨੂੰ ਮੈਂ ਚਾਬੀ ਮੰਗੀ ਮੰਮੀ ਚਾਬੀ ਸੋੜ ਮੈਂ ਚਾਬੀ ਆਪ ਸੁਟੀ ਆਪਣੇ ਹੱਥਾਂ ਨਾਲ ਸੁੱਲ ਚਾਬੀ ਸੁਟੀ ਮੈਨੂੰ ਨਹੀਂ ਪਤਾ ਇਹ ਕੁਝ ਹੋਇਆ ਮੈਂ ਚਾਬੀ ਨਾ ਸੁੱਟਦੀ ਤੇ ਜਿੱਤਰਾ ਘਰ ਚ ਹੀ ਪਰਿਵਾਰ ਚ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਆਇਆ ਕੋਈ ਕੁਝ ਨਹੀਂ ਲੜਾਈ ਝਗੜ ਹੁੰਦਾ ਤਾਂ ਹੁਣ ਪਤਾ ਹੁੰਦਾ ਅਨ ਕੋਈ ਕੁਝ ਨਹੀਂ ਪਤਾ ਕੋਈ ਗੱਲ ਹੈ ਹੀ ਨਹੀਂ ਸੀ ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ ਮੇਰੇ ਪੁੱਤਰ ਨੂੰ ਗੋਲੀ ਮਾਰ ਕੰਮ ਦੀ ਦਾਦਾ ਜੀ ਦਾ ਪਲੱਸ 2 ਕਰਕੇ ਮੈਡੀਕਲ ਸਟੋਰ ਤੇ ਆਪਣੇ ਦੇ ਨੀਂਹ ਕੋਲ ਲੜੀ ਨਾਲ ਇੱਕ ਗੋਲੀ ਵੱਜੀ ਉਹਨੇ ਮੇਰੇ ਪੁੱਤ ਦਾ ਸਾਰਾ ਧੜੀ ਖੜਾ ਕਰਤਾ ਮੈਂ ਜਦੋਂ ਗੋਲੀਆਂ ਚਲੇ ਉਹ ਕੱਲਾ ਸੀ ਨਾਲ ਉਹਦੇ ਕੋਈ ਨਾਲ ਮਕੈਨਿਕ ਸੀ ਜਨੇ ਗੱਡੀ ਠੀਕ ਕੀਤੀ ਮਕੈਨਿਕ ਨਾਲ ਉਹੀ ਲੈ ਕੇ ਆਇਆ ਮੇਰੇ ਨਾਲ ਉਹੀ ਲੈ ਕੇ ਆਇਆ ਹਸਪਤਾਲ ਚ ਦਾਖਲ ਕਰਾਇਆ ਹਾਂਜੀ ਹਸਪਤਾਲ ਚ ਕੰਡੀਸ਼ਨ ਕਿਸ ਤਰ੍ਹਾਂ ਬੱਚੀ ਸੀ ਕ੍ਰਿਟੀਕਲ ਕੰਡੀਸ਼ਨ ਕ੍ਰਿਟੀਕਲ ਕੋਈ ਤੁਹਾਡੇ ਨਾਲ ਪਹਿਲੇ ਕੋਈ ਗੱਲਬਾਤ ਹੋਈ ਹੋਵੇ ਕੋਈ ਦੁਸ਼ਮਣੀ ਉਹਦੀ ਕੋਈ ਨਹੀਂ ਹੈ ਇਹ ਕੁਝ ਨਹੀਂ ਹੈ ਇਹ ਸੁਣ ਗਈ ਹੋਇਆ ਤੁਹਾਡਾ ਬਾਕੀ ਹਸਤਾਖੇੜ ਦਾ ਉਤਰੌਣ ਕੀ ਮੁੰਡਾ ਮੇਰਾ ਹੱਥੋਂ ਰੋਣਕ ਲਾ ਛੜਦਾ ਸੀ ਤੇ ਜਿੱਥੇ ਜਾਂਦਾ ਉਹਨੂੰ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪੋਸਟ ਦੇ ਬਲੋ ਜਿੱਨਾਂ ਨਾਲ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਬੜਾ ਬੜਾ ਸਾਫ਼ ਚਾਹੀਦਾ ਮੇਰਾ ਪੁੱਤਰ ਠੀਕ ਹੋ ਜਾਏ ਕਿੰਨੇ ਭੈਣ ਭਰਾ ਆ ਗਏ ਦੋ ਬੇਟੇ ਮੇਰੇ ਦੋ ਬੇਟੇ ਆ ਜੀ ਭਾਜੀ ਕੀ ਨਾਮ ਹੈ ਆਪਣਾ ਮੇਰਾ ਨਾਮ ਹਰਬਖਸ਼ ਸਿੰਘ ਆਪੂ ਜੀ ਦਪੁਰਜੀ ਦਪੁਰਜੀ ਜੀ ਤੇ ਇਹ ਜਿਹੜੀ ਘਟਨਾ ਵਾਪਰੀ ਕੀ ਹੈਗਾ ਤੁਸੀਂ ਹਾਂ ਅਸੀਂ ਦੇ ਘਰਾਂ ਨੂੰ ਸਾਨੂੰ ਤਾਂ ਪਤਾ ਨਹੀਂ ਲੱਗਾ ਸਾਡੇ ਕੋਲੋਂ ਗਿਆ ਟਾਇਰ ਪਵਾਉਣਾ ਵੀ ਗੱਡੀ ਦੇ ਟਾਇਰ ਪਵਾ ਲਿਆ ਵਾ ਤੇ ਟਾਇਰ ਪਵਾ ਕੇ ਘਰ ਆਇਆ ਇੱਕ ਟਾਇਰ ਉਹਦਾ ਪੈਂਚਰ ਹੋ ਗਿਆ ਆਂਦਾ ਮੈਂ ਪੈਂਚਰ ਲਵਾ ਲਿਆ ਵਾਂ ਉਹ ਪੈਂਚਰ ਵਾਲੀ ਦੁਕਾਨ ਬੰਦ ਈ ਐ ਜਾ ਕੇ ਅਗਲੇ ਬਾਰੇ ਮਾਨ ਨਾਲ ਤੁਰਲੇ ਬਨੇ ਆ ਗਿਆ ਗਰ ਲਾਇਨਸ ਦਾ ਪੰਪ ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲਈ ਨਾ ਤੇਲ ਪਵਾ ਕੇ ਜਦੋਂ ਨਿਕਲਿਆ ਉਦੋਂ ਰੌਂਗਸਾੜੀ ਅੱਗੂ ਗੱਡੀਆਂ ਆਉਂਦੀ ਚਾਰ ਹੀ ਉਹਨਾਂ ਕੋ ਨਕਾਬ ਪੋਛੀ ਉਹਨਾਂ ਨੂੰ ਆਖਿਆ ਵੀ ਗੱਡੀ ਢੱਕ ਦੇ ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ ਕੀ ਨਾਮ ਹੱਸਦਾ ਜਸ਼ਨਪ੍ਰੀਤ ਕਿੰਨੀ ਉਮਰ ਹੈ ਕੀ ਉਹਦੀ ਉਹਦੀ 22 ਸਾਲ ਬਿਆ ਸੀ ਨਹੀਂ ਹਨ ਬੈਟ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਭਤੀਜਾ ਲੱਗਦਾ ਤੇ ਗੋਲੀਆਂ ਜਿਹੜੀਆਂ ਚਲਾਈਆਂ ਕਾਰਨ ਕੀ ਹੈ ਤਾਂ ਕਾਰਨ ਕੋਈ ਪਤਾ ਨਹੀਂ ਹੈਗਾ ਜੀ ਸਾਨੂੰ ਕੋਈ ਪਤਾ ਨਹੀਂ ਕਿ ਕਿਹੜੀ ਗੱਲੋਂ ਗੋਲੀਆਂ ਚਲਾਈਆਂ ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ ਨਾ ਸਾਨੂੰ ਕੋਈ ਪਤਾ ਆ ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਸਾਨੂੰ ਪਤਾ ਹੋਵੇ ਕਿ ਇਹਦਾ ਕਿਹਨਾ ਝਗੜਾ ਆਇਆ ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ ਕਾਰਨ ਕੀ ਲੱਗਦਾ ਸਾਨੂੰ ਤੇ ਆਪਣੀ ਪਤਾ ਲੱਗਣ데요 ਕਿਹੜੀ ਗੱਲ ਨੂੰ ਮਰਵਾਇਆ ਇਹਨੂੰ ਜਿਹੜੇ ਬੰਦੇ ਆਏ ਜਿੰਨਾਂ ਵੱਲੋਂ ਗੋਲੀਆਂ ਚੱਲੀਆਂ ਉਹਨਾਂ ਤੇ ਕਿਸੇ ਦੀ ਕੋਈ ਪਛਾਣ ਹੋਈ ਕੋਈ ਪਛਾਣ ਨਹੀਂ ਮੂੰਹ ਉਹਨਾਂ ਦੇ ਬੱਦੇ ਇਨਕਾਬ ਹੋ ਸੀ ਕਿਸਾ ਡਾਕਟਰ ਸੀ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ ਆ ਵੀ ਉਥੇ ਦੁਕਾਨ ਤੇ ਵੇਂਦਾ ਹੈ ਠੀਕ ਆ ਹਾਂਜੀ ਦੁਕਾਨ ਤੇ ਕੰਮ ਕਰਦਾ ਦੁਕਾਨ ਤੇ ਕੰਮ ਕਿੰਨੇ ਗੋਲੀਆਂ ਲੱਗੀਆਂ ਇੱਕੋ ਇੱਕ ਗੋਲੀ ਬੱਜੀ ਉਹਦੇ ਮੂੰਹ ਦੇ ਵਿੱਚ ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਉਹ ਚਾਰ ਬੰਦੇ ਕਾਦੇ ਤੇ ਸਵਾਰ ਹੋ ਕੇ ਉਹ ਕਾਰ ਤੇ ਕਾਕੇ ਸਵਾਰ ਹੋ ਕੇ ਹਾਂਜੀ ਪੁਲਿਸ ਨੂੰ ਕੰਪਲੇਨਟ ਕੀਤੀ ਪੁਲਿਸ ਨੂੰ ਕੰਪਲੇਨਟ ਕੀਤੀ ਆ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਪੁਲਿਸ ਵਾਲੇ ਕਾਰਵਾਈ ਕਰਦੇ ਆ ਕਿ ਮੰਗ ਕੀ ਕਰਦੇ ਬਸ ਅਸੀਂ ਇਹਨਾਂ ਨੂੰ ਕਹਿਣਾ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਕੋਈ ਸੀਸੀਟੀਵੀ ਵਗੈਰਾ ਆਈ ਮੋਕੇ ਤੋਂ ਸਾਹਮਣੇ ਨਹੀਂ ਉਹ ਪੁਲਿਸ ਹੀ ਕਾਰਵਾਈ ਕਰਨੀ ਸਾਨੂੰ ਤਾਂ ਪਤਾ ਨਹੀਂ ਦੇ ਇੱਥੇ ਹਸਪੀਟਲ ਹੀ ਆ ਕੰਡੀਸ਼ਨ ਕਿਸ ਤਰ੍ਹਾਂ ਹੈ ਜੀ ਕੰ ਹਾਂ ਟੋਟਲ ਕਿੰਨੀਆਂ ਗੋਲੀਆਂ ਬਚੀਆਂ ਉਹਦੇ ਇੱਕੋ ਹੀ ਗੋਲੀ ਬਜੀ ਆ ਜੀ ਟੋਟਲ ਇੱਕੋ ਚੱਲੀ ਆ ਇੱਕੋ ਬਜੀ ਉਹ ਮੂੰਹ 'ਚ ਮਾਰੀ ਗੋਲੀ ਠੀਕ ਹੈ ਦੋ ਮਣਕੇ ਉਹਦੇ ਟੁੱਟ ਗਏ ਸਾਹ ਵਾਲੀ ਨੱਕ 'ਚ ਗੋਲੀ ਮਾਰੀ ਬਜੀਏ ਕਾਰਨ ਤਾਂ ਨਹੀਂ ਪਤਾ ਲੱਗਾ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਵੀ ਕਿਸੇ ਨਾਲ ਕੋਈ ਦੁਸ਼ਮਣ ਕਿਸੇ ਨਾਲ ਕਾਲੀ ਉਹਨੇ ਗੱਡੀ ਕੱਢੀ ਆ ਕਾਲੀ ਕਿਸੇ ਨੇ ਤਾਇਕੀਕਤ ਕੀਤੀ ਉਹਦੀ ਉਹਦੀ ਤਾਇਕੀਕਤ ਕਾਦੇ ਕਾਲੀ ਉਹਨੂੰ ਠਹਿਰੀ ਕੀਤਾ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਸ਼ਰੇਆਮ ਕਾਰਨ ਹੁਣ ਤੇ ਉਹ ਹੀ ਦੱਸ ਸਕਦਾ ਆ ਤੇ ਜਾਂ ਜੇ ਬੰਦੇ ਫੜਨ ਤੈਨੂੰ ਪਤਾ ਲੱਗ ਜੂਗਾ ਕੀ ਚੱਕਰ ਆ ਕੀ ਗੱਲ ਆ ਕੀ ਪਾਦ ਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਆ ਜੋ ਉਹਨਾਂ ਨੂੰ ਫੜਨਾ ਚਾਹੀਦਾ ਜੀ ਬਸ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਫੜਨਾ ਚਾਹੀਦਾ ਇਨਸਾਫ ਚਾਹੀਦਾ ਬਸ ਇਹ ਕੱਲ ਕੋਈ ਕਰੀਬ 1:30 ਵਜੇ ਸਨ ਮੰਦੀ ਬਾਹਰ ਤੋਂ ਥਾਣਾ ਚਾਟ ਇਵੈਂਟ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਆ ਉਹ ਐਡਮਿਟਰ ਹੋਇਆ ਜੋ ਮੌਕੇ ਤੇ ਐਸਐਚਓ ਸਾਹਿਬ ਇੰਸਪੈਕਟਰ ਹਮਾਸ਼ੂ ਜੀ ਨੇ ਮੌਕੇ ਤੇ ਜਾ ਕੇ ਪਤਾ ਕੀਤਾ ਤੇ ਉਸ ਤੋਂ ਪਤਾ ਚੱਲਿਆ ਕਿ ਕੋਈ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਹੈ ਉਸ ਤੋਂ ਤੇਲ ਪਾ ਕੇ ਵਾਪਸ ਆਪਣੇ ਪਿੰਡ ਦਬਰਜੀ ਨੂੰ ਆ ਰਹੇ ਸੀਗੇ ਜਦੋਂ ਤੇਲ ਪਾ ਕੇ ਨਿਕਲਿਆ ਤਾਂ ਅੱਗੋਂ ਇੱਕ ਗਰੇ ਕਲਰ ਦੀ ਕਾਰ ਤੇ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ ਉਹਨਾਂ ਦੀ ਗੱਡੀ ਦੇ ਅੱਗੇ ਖੜੀ ਕਰ ਦਿੱਤੀ ਤੇ ਉਸ ਨੇ ਗੋਲੀ ਚਲਾ ਦਿੱਤੀ ਜੋ ਉਹਦੇ ਚਬਾੜੇ ਵਿੱਚ ਲੱਗੀ ਹੈ ਇਹ ਸਜੈਸਟਰ ਕਰ ਰਿਹਾ ਤਫ਼ਤੀਸ਼ ਜਾਰੀ ਹੈ ਜਲਦੀ ਤੋਂ ਜਲਦੀ ਤੇਜ਼ ਕਰਕੇ ਦੋਸ਼ੀਆਂ ਨੂੰ ਰੈਸਟ ਕੀਤਾ ਜਾਏਗਾ ਸਰਕਾਰ ਨੇ ਕੀ ਸੀ ਗੋਲੀ ਕਿਉਂ ਚਲਾਈ ਸੀ ਦੇਖੋ ਇਹ ਤਫ਼ਤੀਸ਼ ਦਰਾਂ ਨਹੀਂ ਪਤਾ ਚੱਲੇਗਾ ਵੀ ਕੀ ਕਾਰਨ ਸੀਗਾ ਕਿਸ ਕਰਕੇ ਗੋਲੀ ਚਲਾਈ ਗਈ ਪਰਬਾਦ ਵੱਲੋਂ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਲੜਾਈ ਚੱਲੀ ਐ ਹੋਜੀ ਕੋਈ ਗੱਲ ਸਾਹਮਣੇ ਨਹੀਂ ਆਈ ਬਰਕਿ ਤਫ਼ਤੀਸ਼ ਚੱਲੀ ਹੈ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਤਫ਼ਤੀਸ਼ ਜਾਰੀ ਹੈ ਫਿਰ ਨਾਲ ਕੋਈ ਗ੍ਰਿਫਤਾਰੀ ਨਹੀਂ ਟ੍ਰੇਸ ਕਰ ਰਹੇ ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਵੱਜੀ ਉਦੀ 33 36 ਸਾਲ ਕੰਮ ਕੀ ਕਰਦਾ ਸੀ ਸਰ ਮੈਡੀਕਲ ਸਟੋਰ ਆਦੋ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਹੈਗੇ ਉਹ ਕਰ ਰਹੇ ਆ ਉਹ ਪਾਰਟ ਆਫ ਅਨ ਇਵਸਟੀਗੇਸ਼ਨ ਹੈ